ਇਹ ਅਵਤਾਰ ਸਿੰਘ JE ਸਬ ਸਟੇਸ਼ਨ ਕਾਹਨੂੰਵਾਨ, ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਉੱਪਰੋਂ ਮਹਿਕਮੇ ਵੱਲੋਂ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟਿਕੂਲਰ ਨੋਟ ਕਰਨ ਡਏ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਅ, ਹਾਦਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ।
ਕਦੋਂ ਦੀ ਘਟਨਾ ਜੀ?
ਇਹ ਅੱਜ ਸਵੇਰੇ ਕੋਈ ਸਾਢੇ ਕੁ ਦਸ ਵਜੇ ਦੀ।
ਕਿੰਨੀ ਕੁ
ਉਹ ਕਾਰਨ ਪਤਾ ਲੱਗੇ ਭਾਜੀ?
ਕਾਰਨ, ਹਾਂਜੀ ਹਾਂਜੀ, ਕਾਰਨ ਇਹ ਵੀ ਉਹ ਅ, ਜਿਹੜਾ ਇੰਸਟਰੂਮੈਂਟ ਜਾਂ ਇਕਵਿਪਮੈਂਟ ਉਹਦੀ ਡੇ ਹੈਗੇ ਪਾਰਟਿਕੂਲਰ ਨੋਟ ਕਰਨ, ਤੇ ਉਹ ਪਾਰਟਿਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ 'ਚ ਆ ਗਏ, ਸ਼ਾਰਟ ਕੇ ਵੀ ਲਾਈਨ ਸੀਗੀ, ਉਹਦਾ ਰੇਂਜ 'ਚ ਆ ਗਏ ਉਹ। ਉਹ ਕਰੰਟ ਲੱਗਣ ਕਰਕੇ ਉਹਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ।
ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਸੀਗੀ ਸਤਵੰਜਾ ਕੁ ਸਾਲ।
ਤੇ ਮੌਕੇ ਤੇ ਆਏ ਭਾਜੀ ਉੱਥੇ ਹੋਰ ਕੋਈ?
ਹਾਂਜੀ, ਇੱਕ ਸਾਥੀ ਸਾਡਾ ਹੈ ਸੀ, ਬਟ ਉਹ ਕਰੰਟ ਹੀ ਇੰਨਾ ਜ਼ਬਰਦਸਤ ਸੀ ਵੀ ਬਚਾ ਨਹੀਂ ਪਾਏ।
ਬਚਾ ਨਹੀਂ ਪਾਏ।
ਫਿਰ ਡਾਕਟਰਾਂ ਕੋਲ ਲੈ ਕੇ ਗਏ ਫਸਟ ਏਡ ਵਾਸਤੇ, ਪਰ ਉਹਨਾਂ ਨੇ ਜਾਂਦਿਆਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨਾਂ ਨੂੰ।
ਮੈਰਿਡ ਸੀ, ਅਨਮੈਰਿਡ ਭਾਜੀ?
ਨਹੀਂ, ਮੈਰਿਡ ਆ ਜੀ।
ਮੈਰਿਡ।
ਹਾਂਜੀ ਹਾਂਜੀ, ਮੈਰਿਡ।
ਉੱਥੇ ਹੀ ਲਾਗੇ ਹਸਪੀਟਲ ਕਰਿਆ ਗਿਆ ਇਹਨਾਂ ਨੂੰ?
ਲਾਗੇ ਸਿਵਲ ਹਸਪੀਟਲ ਕਾਹਨੂੰਵਾਨ।
ਡਾਕਟਰਾਂ ਵੱਲੋਂ ਫਿਰ ਡਿਕਲੇਅਰ ਕੀਤਾ ਗਿਆ?
ਡਾਕਟਰਾਂ ਵੱਲੋਂ ਉਹਨਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ।
ਰਹਿਣ ਵਾਲੇ ਕਿੱਥੋਂ ਦੇ?
ਇਹ ਪਿੰਡ ਰੂੜਾ ਬੁੱਟਰ ਜੀ।
ਠੀਕ ਹੈ।
ਹਾਂਜੀ।